ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਬਲੌਗ 'ਚ। ਤੇ ਬਾਕੀ ਬਾਈ ਅੱਜ ਚੱਲਦਾ ਚੁਆਈ ਦਾ ਕੰਮ ਅੰਦਰ। ਤੇ ਬਾਕੀ ਮਿਲਾਉਂਦੇ ਤੁਹਾਨੂੰ ਜੱਗੇ ਨਾਲ। ਜੱਗਾ ਆਇਆ ਬਾਈ ਇੰਡੀਆ ਤੇ ਵਿਆਹ ਕਰਾ ਕੇ। ਦੋ ਵਧਾਈਆਂ ਜੱਗੇ ਨੂੰ ਸਾਰੇ। ਲੋ ਜੀ, ਮਿਲੋ ਜੀ ਜੱਗੇ ਨੂੰ। ਜੱਗੇ, ਕਿੱਦਾਂ ਬਾਈ, ਵਧਾਈਆਂ।
ਠੀਕ ਹੈ, ਵਧਾਈਆਂ ਭਾਈ।
ਜੱਗਾ ਆਇਆ ਬਾਈ ਇੰਡੀਆ ਤੇ ਵਿਆਹ ਕਰਾ ਕੇ, ਇਹਦੀ ਪਹਿਲਾਂ ਆਪਾਂ ਨੇ ਵੀਡੀਓ ਪਾਈ ਤੀ। ਧਾਲੀਵਾਲਾਂ ਦਾ ਮੁੰਡਾ ਹੈ ਜੱਗੇ।
ਹਾਂ, ਧਾਲੀਵਾਲ।
ਤੇ ਇੱਕ ਬਾਈ ਜੱਗੇ ਦੇ ਰਿਸ਼ਤੇਦਾਰ ਵੀ ਦੇਖਦੇ ਆਪਾਂ ਨੂੰ ਤੇ ਕੈਨੇਡਾ ਤੋਂ, ਉਹਨਾਂ ਨੇ ਕਿਹਾ ਵੀ ਅਸੀਂ ਵੀਡੀਓ ਦੇਖੀ ਸੀ ਜੱਗੇ ਦੀ। ਵੀਡੀਓ ਵਾਇਰਲ ਹੋ ਗਈ ਸੀ? ਨਾ ਨਾ, ਇੰਨੀ ਵੀ ਨਹੀਂ ਸੀ ਹੋਈ। ਹਾਂ, ਜੱਗਾ ਬਾਈ ਆਇਆ ਇੰਡੀਆ ਤੇ, 2 ਮਹੀਨੇ ਲਾਇਆ ਹੈ। ਤੇ ਹਰਜੀਤ ਨੇ ਵੀ ਆ ਜਾਣਾ, ਹਰਜੀਤ ਗਿਆ ਵਾ ਤਾਂ। ਹਰਜੀਤ ਨੇ ਵੀ ਅੱਜ ਆ ਜਾਣਾ ਰਾਤ ਨੂੰ ਜੱਗੇ। ਅੱਜ ਰਾਤ ਨੂੰ ਉਤਰਨਾ ਉਹਨੇ।
ਹਾਂ, ਠੀਕ ਹੈ, ਠੀਕ ਹੈ, ਵਧੀਆ ਆ ਜਾਣਾ।
ਤੇ ਬਾਕੀ ਚੱਲਦਾ ਬਾਈ ਚੁਆਈ ਦਾ ਕੰਮ, ਲੱਗੇ ਵੇ ਆ ਤਾਕੇ। ਅੰਦਰ ਦਿਖਾਉਂਦੇ ਬਾਈ ਤੁਹਾਨੂੰ ਫਰਿੱਜ। ਤੇ ਉਹ ਆ ਫਰਿੱਜ, ਤੇ ਇੱਧਰ ਆ ਦੁੱਧ ਦਾ, 100 ਕੁਆਂਟਲ ਤੇ ਉੱਪਰ ਹੋ ਗਿਆ ਬਾਈ ਦੁੱਧ। ਹਲੇ ਰਹਿੰਦੀਆਂ ਗਾਇਆਂ। ਤੇ ਆਹ ਖੁਰ ਬਣਾਉਣ ਵਾਲੀ ਮਸ਼ੀਨ, ਖੁਰਾਂ ਵਾਲੀ ਆ ਇਹ। ਇੱਥੇ ਜਿਨ੍ਹਾਂ ਦੇ ਟੀਕੇ ਟੂਕੇ ਲੱਗਣੇ ਜਾਂ ਜਿਹੜੀਆਂ ਬਿਮਾਰ ਆ, ਇਹਦਾ ਮੂੰਹ ਸੁੱਜਿਆ ਵਾ, ਇੱਥੇ ਗਾਂ ਕੱਢ ਲੈਂਦੇ ਆ। ਗੱਠ ਜੀ ਬਣੀ ਪਈ ਆ ਇਹਦਾ। ਇਹਨਾਂ ਦੇ ਬਾਈ ਟੀਕੇ ਲੱਗਣੇ ਜਾਂ ਕੋਈ ਬਿਮਾਰ ਆ, ਉਹ ਸਾਰੀ ਇੱਧਰ ਕੱਢ ਲੈਣੀ ਆ। ਇਹ ਐਂਜਲੋ, ਚਾਓ ਐਂਜਲੋ। ਲੋ ਬਈ, ਉਰੇ ਆ ਗਾਇਆਂ ਜਿਹੜੀਆਂ ਤਾਜ਼ੀਆਂ ਸੂਈਆਂ ਵੀਆਂ, ਉਹ ਕੱਢਤੀਆਂ ਆਪਾਂ ਉੱਧਰ ਚੁਆਈ ਨੂੰ। ਤੇ ਇੱਧਰ ਆ ਜਿਹੜੀਆਂ ਗਾਇਆਂ ਨੇ ਬਸ ਹਫ਼ਤਾ 10 ਦਿਨ ਦੇ ਵਿੱਚ ਸੂਣੇ ਵਾਲੀਆਂ, ਤੇ ਉਹਤੇ ਬਾਅਦ ਅਗਲਾ ਖਾਨਾ ਏ, ਉਹ ਜਿਹੜੇ 10-15 ਦਿਨ ਰਹਿੰਦੇ ਆ। ਤੇ ਇਹ ਪਾਲੀਏ ਪਰ ਛੱਡੀਆਂ ਵੀਆਂ ਬਾਈ, ਸਾਫ਼ ਕਰ ਦਿੰਦੇ ਆ ਇਹ 15-20 ਦਿਨ ਬਾਅਦ ਨਵਾਂ ਪਾਲੀਆ ਪਾ ਦਿੰਦੇ ਫਿਰ। ਆਹ ਹਫ਼ਤੇ ਦੇ ਵਿੱਚ ਵਿੱਚ ਸੂਣੇ ਵਾਲੀਆਂ ਤੇ ਆਹ ਤਾਜ਼ੀਆਂ ਸੂਈਆਂ ਹੋਈਆਂ ਦਾ ਬਾਕਸ ਵਿੱਚ ਆਹ ਲਾਈਆਂ ਵੀਆਂ ਖੰਝੇਲੀਆਂ ਕਹਿੰਦੇ ਇਟਾਲੀਅਨ ਚ, ਆਪਣੇ ਗੇਟ ਕਹਿ ਦਿੰਦੇ ਆ।
ਤੇ ਹੁਣ ਜਾ ਰਹੇ ਹਾਂ ਚੁਆਈ ਨੂੰ। ਐਂ ਤਿਲਕਦੀਆਂ ਬਾਈ, ਲੱਤਾਂ ਖੁੱਲ੍ਹ ਜਾਂਦੀਆਂ ਨੇ। ਆਪਣੇ ਜਹੂੜ ਕਹਿੰਦੇ ਆ ਨਾ, ਜਹੂੜ ਪਾ ਦਿੰਦੇ ਆ, ਇਹਨਾਂ ਦੇ ਬੈਲਟਾਂ ਪਾ ਦਿੰਦੇ ਆ। ਬੈਲਟ ਪਾ ਕੇ ਫਿਰ ਲੱਤਾਂ ਇਕੱਠੀਆਂ ਕਰ ਦਿੰਦੇ ਆ, ਮੈਂ ਤੁਰਨੇ ਜੋਗੀ ਛੱਡ ਦਿੰਦੇ ਆ ਇਹਨੂੰ। ਇੱਦਾਂ ਆਪਣੇ ਜਹੂੜ ਲਾ ਕੇ ਬੰਨ੍ਹ ਲੈਂਦੇ ਆ, ਫਿਰ ਜਹੂੜ ਇਹਨਾਂ ਦੇ ਲਾਉਂਦੇ। ਤੇ ਨਾਲ ਦੀ ਨਾਲ ਉਹੀ ਹਵੇਲੀਆਂ ਬੰਦ, ਤਾਂ ਜੋ ਗੈਂ ਨਾ ਨਿਕਲੇ ਕੋਈ ਬਾਹਰ ਬਾਅਦ ਚ। ਇਹਨਾਂ ਦੀ ਚੁਆਈ ਹੋ ਲਈ। ਬਾਕੀ ਇਹਨਾਂ ਦੀ ਚੁਆਈ ਹੋ ਗਈ ਬਾਈ, ਤੇ ਉਹ ਬੈਠੀਆਂ ਇੱਧਰ, ਇੱਕ ਗਰੁੱਪ ਚੱਲਦਾ, ਨਹੀਂ ਚੁਆਈ ਹੋ ਰਹੀ ਹੈ। ਤੇ ਹੁਣ ਰੋਜ਼ ਦੀਆਂ ਪੰਜ ਸੱਤ ਗੈਂ ਸੂਏ ਪੈਂਦੀਆਂ ਬਾਈ। ਐਡਾ ਸਟਾਲਾ ਹੈ, ਟੋਟਲ 1200 ਗੈਂ ਹੋਣੀ, 1100-1200 ਗੈਂ ਹੋਣੀ। ਜੇ ਨਾ ਲਾਈ ਵੀ ਹੁੰਦੀ ਨੇ, ਉੱਧਰ ਸਿਰੇ ਤੋਂ ਭੱਜ ਜਾਣਾ ਤਾ। ਤੇ ਜਿਹੜੀਆਂ ਬਾਈ ਨਵੀਆਂ ਸੂਈਆਂ ਹੋਈਆਂ ਵੱਛੀਆਂ ਬਹੁਤ ਭੱਜਦੀਆਂ। ਉਰੇ ਮਾਂਝਾ ਕਹਿ ਦਿੰਦੇ ਉਹਨੂੰ। ਇਹਦੇ ਨਾਲ ਬਾਈ ਆਹ ਸਾਫ਼ ਕਰਦੇ ਆ, ਤੇ ਕੱਟ ਪਾਉਂਦੇ ਆ ਖੁਰਲੀਆਂ ਖਾਣੀਆਂ। ਉਹਦੇ ਮੂਹਰੇ ਰਬੜ ਦਾ ਕਰਾਹ ਜਿਹਾ ਲੱਗਿਆ ਵਾ, ਉਹਦੇ ਨਾਲ ਸਾਫ਼ ਕਰ ਦਿੰਦੇ ਆ। ਤੇ ਆਹ ਚੁਆਈ ਨੂੰ ਇੱਥੇ ਖੜ ਗਈਆਂ। ਜਦੋਂ ਅੰਦਰ ਤੇ ਫੱਟਾ ਚੱਕ ਹੋ ਗਿਆ, ਫਿਰ ਇਹ ਅੰਦਰ ਵਾੜ ਦੇਣੀ। ਲੋ ਬਾਈ, ਆਹ ਸਟਾਲੇ ਵਾਲਾ ਘਰ, ਕੋਈ ਬੰਦੇ ਰਹਿੰਦੇ ਬਾਈ ਥੋੜ੍ਹੇ ਜਿਹੇ। ਤੇ ਆਹ ਹੈ ਬਾਈ ਡਲਾ ਭੰਨਣੇ ਵਾਲਾ, ਪ੍ਰੈਸ਼ਰ ਜੈਕ ਨਾਲ ਸਾਈਡਾਂ ਨੂੰ ਖੁੱਲ੍ਹਦੇ ਆ। ਜਿੱਥੇ ਡਲਾ ਬਣਦਾ ਉਹ ਭੰਨਣਾ ਇਹਨੂੰ। ਆਹ ਪਿਆ ਕਰਾਹ, ਹਾਈਡ੍ਰੋਲਿਕ ਆਲੇ ਦੁਆਲੇ ਨੂੰ ਮੁੜਦਾ ਬਾਈ ਸਾਰਾ।
ਟਰੈਕਟਰ ਦੇ ਮੂਹਰੇ ਲੱਗਦਾ ਇਹ। ਆਹ ਦੇਖੋ ਰੂਟਾਵੇਟਰ। ਨਾ, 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 ਰੂਟਾਵੇਟਰ ਮੈਨੂੰ ਲੱਗਦਾ ਇਹ ਬਾਈ ਕੱਖ ਵੱਢਣੇ ਵਾਲਾ ਜੁਗਾੜ, ਜਿਹਦੇ ਨਾਲ ਭਲੂਣ ਬਣਾਉਂਦੇ ਆ, ਜਿੱਕਣਾ ਆਪਣੇ ਪਹਿਲਾਂ ਕਟਰ ਵੱਜਦਾ, ਉਹ ਚੀਜ਼ ਲੱਗ। ਜੁਗਾੜ ਤਕੜਾ ਹੀ ਆ, ਹੁੱਕ ਪੈਂਦੀ ਉਰੇ ਆ ਕੇ ਵੀ। ਉਹ ਪਰਲਾ। ਇਹਨਾਂ ਦੇ ਆਹ ਬਾਈ ਫਿਕਸ ਏ ਪਾਈਆਂ ਹੋਈਆਂ, ਬਸ ਸਿੱਧੀ ਐਂ ਕੁੰਡੀ ਜਿਹੀ ਪੈਂਦੀ ਆ ਇਹਦੇ। ਆਪਣੇ ਵਾਲੇ ਟਰੈਕਟਰਾਂ ਨੂੰ ਕੋਈ ਲਿੰਕਾਂ ਨਹੀਂ ਹੈਗੀਆਂ। ਇੱਧਰ ਪਿੰਨ ਪੈ ਜਾਣੀ, ਤਾਰਾਂ ਤੂਰਾਂ ਵਾਲਾ ਬਈ ਹਰੇਕ ਉਹਨੂੰ ਲਾਇਆ ਵਾ ਇਹਨਾਂ ਨੇ। ਜੈਕ ਦਾ ਪ੍ਰੈਸ਼ਰ ਨਾਲ ਜੈਕ ਖੁੱਲਦੇ ਜਿਹੜੇ ਸਾਈਡਾਂ ਨੂੰ। ਢੇਰੀ ਜਿਹੀ ਲਾਉਂਦਾ ਬਾਈ, ਇਕੱਠੇ ਕਰਨੇ ਵਾਲੀ ਹੈ ਇਹ। ਆਹ ਪਿੱਛੇ ਲੱਗੇ ਹੋਏ ਮਤਲਬ ਢੇਰੀ ਜਿਹੀ ਲਾਈ ਜਾਣੀ। ਫਿਰ ਉਹ ਤੋਂ ਬਾਅਦ ਜਿਹੜੀ ਬਲੂਨ ਬਣਾਉਂਦੀ ਮਸ਼ੀਨ ਉਹ ਆ, ਤੇ ਆਹ ਫਾਲੇ ਆ ਹਾਈਡ੍ਰੋਲਿਕ। ਤੇ ਪਲਾਉ ਪਲੂ ਵੱਜੇ ਵਿੱਚ ਚੱਲਦੇ ਆ ਬਾਈ ਇਹ। ਪੰਜ ਆ ਇੱਕ ਚ, ਤਿੰਨ ਉਹ ਉੱਪਰ, ਅੱਠ ਉੱਪਰ, 8, 15, 8, 30, ਅੱਠ ਇੱਧਰ, 31, 31 ਫਾਲੇ ਚੱਲਦੇ ਆ ਬਾਈ। ਹੁਣ ਕਣਕ ਕੁਣਕ ਬੀਜਣ ਵਾਲਾ ਜੁਗਾੜ ਲੱਗਦਾ ਜੀ। ਜਾਂ ਰੇਹ ਰੂ ਪਾਉਂਦੇ, ਟੈਂਕੀ ਲਾਈ ਵੀ ਨਾਲ। ਰੇਹ ਰੂ ਪਾਉਂਦਾ ਬਾਈ ਆ, ਪਾਈਪਾਂ ਛੱਡੀਆਂ ਨੇ ਜਿੱਕਣ। ਸੰਦ ਭਾਂਡਾ ਬਾਈ ਸਾਰਾ ਇਹਨਾਂ ਦਾ ਤਕੜਾ ਹੈ। ਪੀਟੀਓ ਸ਼ਾਫਟ ਲੱਗੀ ਵੀ, ਰੇਹ ਰੂ ਏ ਪਾਉਂਦੇ ਲੱਗਦੇ ਮੈਨੂੰ ਇਹਦੇ ਨਾਲ।
ਤੇ ਆਹ ਹੈ ਬਾਈ ਜੁਗਾੜਮੈਂਟ ਇਕੱਠਾ ਕਰਨੇ ਵਾਲਾ। ਤੇ ਉਹਦੇ ਬਾਅਦ ਉਹਦੇ ਨਾਲ ਬਲੂਨ ਬਣਾਉਂਦੇ, ਭਰੀਆਂ ਬਣਾਉਂਦੇ ਜਿਹੜੀਆਂ, ਉਹ ਪਏ ਆ। ਇਹ ਚੀਜ਼ ਬਣਦੀ ਆ, ਇਕੱਠਾ ਕਰਦੀ ਆ। ਤੇ ਇੱਧਰ ਪੁਰਾਣਾ ਸਮਾਨ ਪਿਆ। ਇਹ ਬਈ ਲੋਹੇ ਲੂਹੇ ਨੂੰ ਆਪਣੇ ਤਾਂ ਕਬਾੜ ਮਾ ਜਾਈ ਜਾਂਦਾ, ਉਰੇ ਜਿੱਕਣਾ ਵਿਕਦਾ ਨਹੀਂ ਹੁੰਦਾ। ਉਹ ਸਿਸਟਮ ਉੱਕਣਾ ਹੀ ਪਿਆ, ਲੋਹਾ ਪੁਰਾਣਾ ਬਹੁਤ ਪਿਆ ਇਹਨਾਂ ਕੋਲ। 90-90 ਹਾਰਸ ਪਾਵਰ ਦੇ ਟਰੈਕਟਰ ਖਤਮ ਹੋਏ ਵੇ ਖੜੇ ਆ ਬਈ, ਚਲਾਉਂਦੇ ਹੀ ਨਹੀਂ ਇਹ। ਆਹ ਦੇਖੋ, ਉਹ ਪਤਾ ਨਹੀਂ ਟਾਇਰਾਂ ਪਰ ਚੜਾਉਂਦੇ ਤੇ ਕਿਆ ਕਰਦੇ ਤੇ ਇਹ। ਕਿਆ ਸਿਸਟਮ ਆ, ਕਿਆ ਨਹੀਂ। ਆਪਣੇ ਬੇੜ ਕਹੇ ਕਰਦੇ ਤੇ ਇਹਨਾਂ ਨੂੰ। ਕੱਦੂ ਕੁੱਦੂ ਚ ਪਹਿਲਾਂ ਟਰੈਕਟਰ ਜਾਂ ਤੁਹਾਨੂੰ ਪਤਾ ਛੋਟੇ ਹੁੰਦੇ ਤੇ ਚੱਲਦੇ ਨਹੀਂ ਤੇ ਬੇੜ ਲਾਏ ਕਰਦੇ ਤੇ। ਸਾਡੇ ਏਰੀਆ 'ਚ ਬਾਈ ਬੇੜ ਕਹਿੰਦੇ ਤੇ, ਬਾਕੀ ਪਤਾ ਨਹੀਂ ਹੋਰ ਕਿੱਧਰ ਕਿਆ ਕਹਿੰਦੇ ਆ। ਇਦਾਂ ਦੇ ਬੇੜ ਹੋਏ ਕਰਦੇ ਤੇ ਟਾਇਰਾਂ ਦੇ ਨਾਲ ਬਾਹਰਲੇ ਪਾਸੇ ਕੱਸ ਦਿੰਦੇ ਤੇ। ਤੇ ਉਹ ਆ ਪੈਪ ਪਏ ਜਿਹੜੇ ਫੁਆਰਾ ਸਿਸਟਮ ਚੱਲਦਾ ਬਾਈ ਜਿਨ੍ਹਾਂ ਨੂੰ। ਸੰਦ ਭੰਡਾ ਬਾਈ ਸਾਰਾ ਹੀ ਤਗੜਾ ਇਹਨਾਂ ਦਾ। ਇੱਧਰ ਵੀ ਬਹੁਤ ਸਮਾਨ ਖੜਾ, ਇੱਧਰ ਦਿਖਾਉਂਦੇ ਤੁਹਾਨੂੰ। ਸਾਈਕਲ ਦੇਖ ਲਓ, ਗੱਡੀ ਖਤਮ ਕਰੀ ਵੀ ਖੜਾਈ ਵੀ। ਆਹ ਪੈਪ ਆ ਬਾਈ, ਪਾਣੀ ਲਾਉਣਾ ਜਾਂ ਖੇਤਾਂ ਨੂੰ ਇਹਨਾਂ ਨੇ। ਤੇ ਆਹ ਖੜਾ ਜਨਰੇਟਰ, ਪੰਪ, ਇੰਜਣ ਦੇਖ ਲਓ ਕਿੱਡਾ। ਇਹ ਪੰਪ ਆ ਬਾਈ, ਇਹਦੇ ਨਾਲ ਪਾਣੀ ਚੱਕਦੇ ਆ। ਬੈਟਰੀ ਨਹੀਂ ਰੱਖੀ ਵੀ, ਅਲਟਰਨੇਟਰ ਸਾਰਾ ਲਾਇਆ ਵਾ, ਸਲਫ ਸੁਲਫ। ਲੋ ਬਈ, ਲੱਗੀ ਬਰਫ਼ ਪੈਣ। ਦਿਖਾਉਂਦੇ ਆ ਕੋਰਾ ਕਿਹੜੇ ਹਿਸਾਬ ਨਾਲ ਬਾਈ ਜਮਿਆ ਨਾ। ਇਹਦੇ 'ਤੇ ਮਿੱਟੀ ਵੀ ਪਈ ਵੀ ਥੋੜੀ ਜਿਹੀ। ਉੱਪਰ ਦੇਖੋ ਛੱਤ ਮੋਟੇ ਕਰੀ ਪਈ। ਤਾਂ ਪੱਟੇ ਨਹੀਂ ਹੁੰਦੇ। ਜ਼ਮੀਨ ਤੋਂ ਜਾਇਆ ਬਈ ਟੈਂਪਰੇਚਰ।
ਲੋ ਜੀ ਬਾਈ, ਧੁੰਦ ਇੰਨੀ ਆ ਗਈ, ਆਹ ਸ਼ੈੱਡ ਆ ਗਾਂ ਵਾਲੇ ਤੇ ਉਹ ਉੱਥੇ ਸਾਹਮਣੇ ਚੋ ਹੋ ਰਹੀਆਂ, ਦੇਖ ਲਓ ਬਾਈ, ਧੁੰਦਲਾ ਦਿਖਦਾ। ਇਹ ਘੱਟੋ ਘੱਟ 100 ਕੁ ਫੁੱਟ ਪਰ ਆ ਇਹ, ਜਿੱਥੇ ਗਾਂ ਚੋ ਹੁੰਦੇ, ਚੁਆਈ ਵਾਲਾ 100, 100, 125 ਫੁੱਟ ਪਰ ਹੋਊਗਾ। ਇੰਨੀ ਕੁ ਧੁੰਦ ਆ, ਦੇਖ ਲਓ, ਦਿਖਦਾ ਨਹੀਂ। ਧੁੰਦ ਤੁਹਾਨੂੰ ਕੈਮਰੇ ਮੂਹਰੇ ਦਿਖਦੀ ਆ ਹੋਣੀ। ਧੁੰਦ ਇੰਨੀ ਕੁ ਆ ਗਈ, ਸ਼ੈੱਡਾਂ ਦੇ ਵਿੱਚ ਹੀ ਨਹੀਂ ਦਿਖਦਾ। ਨਾਲੇ ਲਾਈਟਾਂ ਬਾਈ ਲੱਗੀਆਂ ਵੀਆਂ, 10-10 ਫੁੱਟ ਪਰ ਲੱਗੀ ਵੀ ਲਾਈਟ ਘੱਟੋ ਘੱਟ। ਦੇਖ ਲਓ, ਧੁੰਦਲ ਧਾਰ ਹੋਇਆ ਪਿਆ ਕੰਮ। ਬਾਹਰ ਸੜਕਾਂ ਪਰ ਤਾਂ ਕਿਆ ਹਾਲ ਹੋਣਾ ਬਾਈ। ਉਰੇ ਇੰਨੀਆਂ ਲਾਈਟਾਂ ਦੇ ਲੱਗਣ ਦੇ ਬਾਵਜੂਦ ਵੀ ਇੰਨੀ ਧੁੰਦ ਦਿਖਦੀ ਹੈ, ਸੜਕ ਪਰ ਕਿਆ ਹਾਲ ਹੋਣਾ।